ਫਗਵਾੜਾ ਵਿਖੇ ਨਗਰ ਨਿਗਮ ਚੋਣਾਂ ਵਿੱਚ ਸੀਨੀਅਰ ਡਿਪਟੀ ਮੇਅਰ ਬਣੇ ਤੇਜਪਾਲ ਬਸਰਾ ਸਾਥੀਆਂ ਸਮੇਤ ਡਾਕਟਰ BR Ambedkar ਜੀ ਦੇ ਬੁੱਤ ਤੇ ਹੋਏ ਨਮਸਤਕ। ਇਸ ਮੌਕੇ ਤੇ ਬਸਪਾ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ, ਲੇਖਰਾਜ ਜਮਾਲਪੁਰ, ਪ੍ਰਵੀਨ ਬੰਗਾ, ਰਤਨ ਲਾਲ ਕੈਲੇ ਤੋਂ ਇਲਾਵਾ ਬਸਪਾ ਵਰਕਰ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! कैसी हो? मायावती जैसी हो। देश की नेता कैसी हो? मायावती जैसी हो। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ।
ਹੱਥ ਥੱਲੇ ਕਰੋ।
ਜੈ
ਬਾਊ ਜੀ, ਹੱਥ ਥੱਲੇ ਕਰੋ।
ਜੈ ਭੀਮ!
ਉਹ ਸਾਹਮਣੇ ਦੇਖ।
ਬਾਕੀ ਸਾਰਿਆਂ ਨੂੰ ਬਾਈ ਬਹੁਤ ਵਧਾਈ ਸਾਰੀ ਟੀਮ ਨੂੰ। ਬਿੱਟੂ ਵੀ। ਸਾਰਾ ਬੜੀ ਮੁਸ਼ਕਲ ਨਾਲ। ਕੁੜੀ ਦਾ ਕਰਾਓ, ਕੁੜੀ ਦਾ। ਅਬ ਚਰਨਜੀਤ ਕਰਾਓ, ਮੈਂ ਕਰਾਉਣਾ ਜਾਂ ਤੇਰਾ ਕਰਾਵਾਂ, ਲੇਖ ਵਧੀਆ ਲਿਖਿਆ।
ਬਾਊ ਜੀ, ਇੱਧਰ ਨੂੰ, ਇੱਧਰ ਦੇਖੋ। ਬਾਊ ਜੀ, ਇੱਧਰ ਦੇਖੋ।
ਇੱਧਰ ਪ੍ਰਧਾਨ ਜੀ, ਤਾਂ ਇੱਦਾਂ ਐਕਟਿੰਗ ਜੀ ਮੇਰੇ ਨਾਲ ਵੀ ਕਰਦੇ।
ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆ ਗਿਆ ਵੀ ਆ ਗਿਆ, ਹਾਥੀ ਵਾਲਾ ਆ ਗਿਆ। ਛਾ ਗਿਆ ਵੀ ਛਾ ਗਿਆ, ਹਾਥੀ ਵਾਲਾ ਛਾ ਗਿਆ। ਬਹੁਜਨ ਸਮਾਜ, ਗਰੀਬਪੁਰੀ ਸਾਹਿਬ ਸੰਘਰਸ਼ ਕਰੋ! ਗਰੀਬਪੁਰੀ ਸਾਹਿਬ ਸੰਘਰਸ਼ ਕਰੋ!
ਸਾਹਮਣੇ ਦੇਖਣਾ ਜੀ, ਥੋੜਾ ਪਿੱਛੇ ਆਇਓ ਭਾਜੀ, ਪਿੱਛੇ।
ਪਾਰਟੀ ਜਿੰਦਾਬਾਦ! ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ,
ਹਾਥੀ ਵਾਲਾ ਹਾਥੀ ਵਾਲਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! देश की नेता कैसी हो? मायावती जैसी हो। देश की नेता कैसी हो? मायावती जैसी हो। देश की मजबूरी है।
ਪਿਛਲੇ ਦਿਨੀਂ ਨਗਰ ਨਿਗਮ ਚੋਣਾਂ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਤਿੰਨ ਐਮਸੀ ਜਿਤਾਏ ਗਏ ਔਰ ਸੀਨੀਅਰ ਡਿਪਟੀ ਮੇਅਰ ਮਾਨਯੋਗ ਤੇਜਪਾਲ ਬਸਰਾ ਜੀ ਬਣੇ, ਇਸ ਖੁਸ਼ੀ ਦਾ ਸ਼ੁਕਰਾਨਾ ਕਰਨ ਦੇ ਲਈ ਅਸੀਂ ਅੱਜ ਹਰਗੋਬਿੰਦ ਨਗਰ ਪਾਰਕ ਵਿੱਚ ਆਪਣੇ ਰਹਿਬਰ, ਆਪਣੇ ਮਸੀਹਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਆਏ ਹਾਂ। ਔਰ ਇਸ ਖੁਸ਼ੀ ਦੇ ਮੌਕੇ ਤੇ ਸਾਰਾ ਕੁਝ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ। ਪਿਛਲੇ 11 ਸਾਲ ਤੋਂ ਜੋ ਸ਼ਹਿਰ ਵਾਸੀ ਵਿਕਾਸ ਦੀ ਉਡੀਕ ਕਰ ਰਹੇ ਸਨ, ਉਹਨਾਂ ਦੀ ਉਡੀਕ ਅੱਜ ਖਤਮ ਹੋ ਗਈ ਹੈ ਔਰ ਬਹੁਜਨ ਸਮਾਜ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਐਮਸੀ ਔਰ ਸਮੁੱਚੀ ਟੀਮ ਸਾਰੀ ਇਹ ਆਸ਼ਵਾਸਨ ਦਿਵਾਉਂਦੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਐਮਸੀ ਸ਼ਹਿਰ ਦਾ ਸਰਬਪੱਖੀ ਵਿਕਾਸ ਬਿਨਾਂ ਕਿਸੇ ਭਿੰਨ ਭੇਦ ਤੋਂ ਕਰਨਗੇ। ਜੈ ਭੀਮ, ਜੈ ਭਾਰਤ। ਤੇ ਮੈਂ ਸਮੁੱਚੀ ਵਿਧਾਨ ਸਭਾ ਫਗਵਾੜਾ ਦੀ ਸਾਰੀ ਟੀਮ ਵੱਲੋਂ ਮਾਨਯੋਗ ਸਾਡੇ ਸਟੇਟ ਪ੍ਰੈਜ਼ੀਡੈਂਟ ਜੀ ਡਾਕਟਰ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜੋ ਕਿ ਸਾਬਕਾ ਰਾਜ ਸਭਾ ਮੈਂਬਰ ਔਰ ਸਾਬਕਾ ਐਮਐਲਏ, ਜਿਨ੍ਹਾਂ ਨੇ ਯੋਗ ਰਹਿਨੁਮਾਈ ਦੇ ਹੇਠ ਆਪਣੀ ਅਗਵਾਈ ਦੇ ਕੇ ਸਾਨੂੰ ਅੱਜ ਇਸ ਅੰਜਾਮ ਤੇ ਪਹੁੰਚਾਇਆ। ਅਸੀਂ ਆਪਣੀ ਪੂਰੀ ਸਮੁੱਚੀ ਟੀਮ ਵੱਲੋਂ ਬਸਪਾ ਪੰਜਾਬ ਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਨਯੋਗ ਰਮੇਸ਼ ਭਾਗ ਸਿੰਘ ਪੁਰੀ ਜੀ, ਭਗਵਾਨ ਸਿੰਘ ਚੌਹਾਨ ਜੀ, ਪ੍ਰਵੀਨ ਬੰਗਾ ਜੀ, ਸਾਰੇ ਸਾਥੀ ਜੋ ਬਸਪਾ ਪੰਜਾਬ ਵੱਲੋਂ ਆਏ ਆ, ਅਸੀਂ ਉਹਨਾਂ ਦੀ ਸਮੁੱਚੀ ਟੀਮ ਇੱਥੇ ਆਉਣ ਤੇ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੀ ਜੋ ਚੋਣ ਹੋਈ ਆ, ਉਸ ਇਲੈਕਸ਼ਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ 1996 ਤੋਂ ਬਾਅਦ, ਕਿਉਂਕਿ 1996 ਚ ਜਲੰਧਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਡਿਪਟੀ ਮੇਅਰ ਬਣਿਆ ਸੀ ਔਰ 1996 ਤੋਂ ਬਾਅਦ ਫਗਵਾੜਾ ਦੀ ਕਾਰਪੋਰੇਸ਼ਨ 'ਚ ਫਗਵਾੜਾ ਦੀ ਸੰਗਤ ਨੇ ਆਸ਼ੀਰਵਾਦ ਦਿੱਤਾ, ਬਹੁਜਨ ਸਮਾਜ ਪਾਰਟੀ ਨੂੰ ਮੌਕਾ ਮਿਲਿਆ। ਸ਼੍ਰੀ ਤੇਜਪਾਲ ਬਸਰਾ ਜੀ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਡਿਪਟੀ ਮੇਅਰ ਬਣੇ। ਮੈਂ ਇਹਦੇ ਲਈ ਜਿੱਥੇ ਫਗਵਾੜਾ ਦੀਆਂ ਸਾਰੀਆਂ ਸੰਗਤਾਂ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਮੈਂ ਵਧਾਈ ਵੀ ਦਿੰਨਾ, ਮੁਬਾਰਕਬਾਦ ਵੀ ਦਿੰਨਾ ਕਿ ਤੁਸੀਂ ਇੱਕ ਤਰ੍ਹਾਂ ਨਾਲ ਜਿੱਦਾਂ ਦੋ ਬਘਿਆੜਾਂ ਦੇ ਮੂੰਹ ਵਿੱਚੋਂ ਮਾਸ ਦਾ ਟੁਕੜਾ ਕੱਢਣਾ ਹੁੰਦਾ, ਬਹੁਜਨ ਸਮਾਜ ਪਾਰਟੀ ਨੇ ਇਦਾਂ ਇਹ ਰਾਜਨੀਤਿਕ ਜਿੱਤ ਹਾਸਲ ਕੀਤੀ ਹੈ। ਇਹਦੇ ਲਈ ਸਾਰੀ ਟੀਮ ਨੂੰ ਵਧਾਈ, ਸਭ ਨੂੰ ਮੁਬਾਰਕਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਚਰਨਾਂ 'ਚ ਆ ਕੇ ਅਸੀਂ ਸੀਸ ਝੁਕਾਇਆ, ਉਹਨਾਂ ਦਾ ਆਸ਼ੀਰਵਾਦ ਲਿਆ ਕਿ ਡਾਕਟਰ ਅੰਬੇਡਕਰ ਦਾ ਅੰਦੋਲਨ ਇਹ ਅਣਖੀ ਨੁਮਾਇੰਦਿਆਂ ਨੂੰ ਜਨਮ ਦਿੰਦਾ ਹੈ, ਇਹ ਜੁਝਾਰੂਆਂ ਨੂੰ ਜਨਮ ਦਿੰਦਾ ਹੈ, ਇਹ ਸਮਾਜ ਦੇ ਹਿੱਤਾਂ ਲਈ ਲੜਨ ਵਾਲਿਆਂ ਨੂੰ ਜਨਮ ਦਿੰਦਾ ਹੈ। ਤੇਜਪਾਲ ਬਸਰਾ ਜੀ, ਜਿਹੜੇ ਕਿ ਤੀਸਰੀ ਵਾਰ ਕੌਂਸਲਰ ਬਣੇ ਬਹੁਜਨ ਸਮਾਜ ਪਾਰਟੀ ਵੱਲੋਂ, ਅਸੀਂ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੱਖਾਂ ਹਨੇਰੀਆਂ ਝੱਖੜਾਂ ਦੇ ਬਾਵਜੂਦ ਉਹ ਅਡੋਲ ਰਹਿ ਕੇ ਬੀਐਸਪੀ ਦੇ ਅੰਦੋਲਨ ਨਾਲ, ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨਾਲ, ਭੈਣ ਮਾਇਆਵਤੀ ਦੀ ਅਗਵਾਈ 'ਚ ਡਟੇ ਰਹੇ।
ਔਰ ਅੱਜ ਸਾਡੇ ਵਿੱਚ ਚਰਨਜੀਤ ਲਾਲ ਜੀ, ਜਿਹੜੇ ਹਲਕੇ ਦੇ ਪ੍ਰਧਾਨ ਹੈ ਔਰ ਪਾਰਟੀ ਦੇ ਕੌਂਸਲਰ ਹੈ, ਔਰ ਬੀਬੀ ਅਮਨਦੀਪ ਪਾਰਟੀ ਦੀ ਕੌਂਸਲਰ ਹੈ, ਔਰ ਇਸ ਹਲਕੇ ਦੇ ਇੰਚਾਰਜ ਲੇਖਰਾਜ ਜੀ ਔਰ ਹਲਕੇ ਦੀ ਸਾਰੀ ਟੀਮ, ਭੱਟੀ ਜੀ, ਪ੍ਰਦੀਪ ਜੀ, ਖਲਵਾੜਾ ਜੀ, ਕੁੱਤਣ ਜੀ, ਸੰਧੂ ਸਾਹਿਬ, ਕੌਲ ਸਾਹਿਬ, ਸਾਰੀ ਟੀਮ ਜਿਹੜੀ ਆ ਉਹ ਇਕਜੁੱਟ ਹੋ ਕੇ ਇੱਕ ਖੁਸ਼ੀ ਮਨਾ ਰਹੀ ਆ ਕਿ ਬਈ 1996 ਤੋਂ ਬਾਅਦ ਬਹੁਜਨ ਸਮਾਜ ਨੂੰ ਇਹ ਮੌਕਾ ਮਿਲਿਆ। ਸਾਡੇ ਵਿੱਚ ਇਸ ਮੌਕੇ ਭਗਵਾਨ ਸਿੰਘ ਚੌਹਾਨ ਜੀ, ਪਾਰਟੀ ਦੇ ਲੀਡਰ, ਸੀਨੀਅਰ ਲੀਡਰ, ਉਹ ਵੀ ਇੱਥੇ ਮੌਜੂਦ ਆ, ਔਰ ਹਰਮੇਸ਼ ਭਾਰਤ ਸਿੰਘ ਪੁਰੀ ਜੀ, ਪਾਰਟੀ ਦੇ ਸੀਨੀਅਰ ਲੀਡਰ ਬਿੱਲਾ ਜੀ, ਔਰ ਜਿੰਨੀ ਵੀ ਟੀਮ, ਬੰਗਾ ਜੀ, ਪ੍ਰਵੀਨ ਬੰਗਾ ਜੀ, ਜਿੰਨੀ ਵੀ ਟੀਮ ਇਸ ਖੁਸ਼ੀ ਦੇ ਮੌਕੇ ਤੇ ਚੱਲ ਕੇ ਆਈ ਆ, ਮੈਂ ਸਾਰੇ ਪਾਰਟੀ ਦੇ ਵਰਕਰਾਂ ਦਾ, ਸਮਰਥਕਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ। ਔਰ ਮੈਂ ਇਹ ਆਸ ਕਰਦਾ ਕਿ ਤੇਜਪਾਲ ਬਸਰਾ ਜੀ, ਸੀਨੀਅਰ ਡਿਪਟੀ ਮੇਅਰ, ਔਰ ਦੋਨੋਂ ਹੀ ਸਾਡੇ ਪਾਰਟੀ ਦੇ ਕੌਂਸਲਰ ਚਰਨਜੀਤ ਲਾਲ ਜੀ ਔਰ ਬੀਬੀ ਅਮਨਦੀਪ ਜੀ, ਇਹ ਮਿਲ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਫਗਵਾੜਾ ਸ਼ਹਿਰ ਦਾ ਵਿਕਾਸ ਕਰਵਾਉਣੇ ਦੇ ਲਈ, ਫਗਵਾੜੇ ਸ਼ਹਿਰ ਦੇ ਨਾਗਰਿਕਾਂ ਦੇ ਹਿੱਤਾਂ ਦੀ ਰਾਖੀ ਕਰਨਗੇ ਔਰ ਫਗਵਾੜੇ ਦੇ ਵਿਕਾਸ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਬੜਾ ਯੋਗਦਾਨ ਹੋਊਗਾ। ਔਰ ਕਾਰਪੋਰੇਸ਼ਨ ਦੇ ਵਿੱਚ ਪਾਰਦਰਸ਼ਤਾ, ਆਮ ਨਾਗਰਿਕ ਜਿਹੜੇ ਆ ਉਹਨਾਂ ਨੂੰ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਔਰ ਵਿਕਾਸ ਯੁਕਤ ਪ੍ਰਸ਼ਾਸਨ ਬਹੁਜਨ ਸਮਾਜ ਪਾਰਟੀ ਦੇ ਤਿੰਨੋਂ ਹੀ ਕੌਂਸਲਰ ਔਰ ਸਾਡੀ ਇਸ ਵਿਧਾਨ ਸਭਾ ਹਲਕੇ ਦੀ ਸਾਰੀ ਟੀਮ ਮਿਲ ਕੇ ਇਹ ਪ੍ਰਬੰਧ ਕਰੂਗੀ। ਇਸ ਕਰਕੇ ਮੇਰਾ ਸ਼ਹਿਰ ਵਾਸੀਆਂ ਨੂੰ ਸੱਦਾ ਹੈ ਕਿ ਬਹੁਜਨ ਸਮਾਜ ਪਾਰਟੀ ਇਰਰਿਸਪੈਕਟਿਵ ਆਫ ਕਾਸਟ, ਰਿਲੀਜਨ ਔਰ ਕਰੀਡ, ਲੈਂਗੁਏਜ, ਹਰ ਕਿਸਮ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਸਾਡਾ ਸਿਰਫ ਵਿਕਾਸ ਮਕਸਦ ਹੋਊਗਾ ਬੀਐਸਪੀ ਦਾ, ਸ਼ਹਿਰ ਦੇ ਅੰਦਰ ਆਮ ਨਾਗਰਿਕਾਂ ਦਾ ਭਲਾ ਕਰਨਾ ਹੋਊਗਾ, ਚਾਹੇ ਕੋਈ ਗਰੀਬ ਹੈ ਜਾਂ ਕੋਈ ਸਾਧਨ ਸੰਪੰਨ ਹੈ, ਸਭ ਲੋਕਾਂ ਦਾ ਕਲਿਆਣ, ਸਰਬੱਤ ਦੇ ਭਲੇ ਦਾ ਏਜੰਡਾ ਬੀਐਸਪੀ ਲਾਗੂ ਕਰਨਾ ਚਾਹੁੰਦੀ ਹੈ। ਔਰ ਮੇਰੀ ਤਿੰਨੇ ਹੀ ਕੌਂਸਲਰਾਂ ਨੂੰ ਸਲਾਹ ਹੈ, ਅਪੀਲ ਵੀ ਆ, ਸਲਾਹ ਵੀ ਆ ਕਿ ਬਈ ਇਹ ਜਨਤਾ ਦੇ ਸੇਵਕ ਬਣ ਕੇ, ਔਰ ਖਾਸ ਕਰਕੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਜਦੋਂ ਕੋਈ ਜ਼ਿੰਮੇਵਾਰੀ, ਸੰਵਿਧਾਨਿਕ ਕੁਰਸੀ ਮਿਲਦੀ ਤਾਂ ਉਹ ਜਨਤਾ ਦੇ ਅੱਗੇ ਸਾਨੂੰ ਹੋਰ ਝੁਕ ਕੇ ਉਹਨਾਂ ਦੇ ਸੇਵਾਦਾਰ ਬਣ ਕੇ ਸਾਨੂੰ ਜਨਤਾ ਦੀ ਸੇਵਾ ਕਰਨੀ ਹੈ। ਜਿਸ ਤਰ੍ਹਾਂ ਹੁਕਮਰਾਨ ਤਾਨਾਸ਼ਾਹ ਬਣ ਕੇ ਕੰਮ ਕਰਦੇ ਆ, ਬਹੁਜਨ ਸਮਾਜ ਪਾਰਟੀ ਉਸ ਤਰੀਕੇ ਨਾਲ ਨਹੀਂ, ਜਨਤਾ ਦੇ ਸੇਵਕ ਬਣ ਕੇ, ਹਰੇਕ ਨੂੰ ਪਿਆਰ ਮੁਹੱਬਤ ਨਾਲ ਮਿੱਠਾ ਬੋਲ ਕੇ, ਹਰੇਕ ਦਾ ਆਦਰ ਸਨਮਾਨ ਕਰਕੇ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਤੁਸੀਂ ਜਿੰਨੇ ਵੀ ਚੱਲ ਕੇ ਆਏ, ਫਿਰ ਇੱਕ ਵਾਰ ਸਭ ਦਾ ਧੰਨਵਾਦ। ਸਾਰੇ ਫਗਵਾੜਾ ਵਾਸੀਆਂ ਨੂੰ ਵਧਾਈ। ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਫਿਰ ਇੱਕ ਵਾਰ ਫਗਵਾੜੇ ਦੀ ਟੀਮ ਨੂੰ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ ਔਰ ਉਹਨਾਂ ਨੂੰ ਅਪੀਲ ਕਰਦਾ ਕਿ ਬੜੀ ਜ਼ਿੰਮੇਵਾਰੀ ਤੁਹਾਨੂੰ ਸੰਗਤ ਨੇ ਦਿੱਤੀ ਆ, ਤੋ ਫਗਵਾੜੇ ਦੇ ਅੰਦਰ ਬਹੁਜਨ ਸਮਾਜ ਪਾਰਟੀ ਆਪਣੀ ਸਾਰਥਿਕ ਭੂਮਿਕਾ ਅਦਾ ਕਰੇ, ਸਾਰਥਿਕ ਤਰੀਕੇ ਨਾਲ ਜ਼ਿੰਮੇਵਾਰੀ ਦਾ ਨਿਰਵਾਹ ਕਰੇ ਔਰ 2027 ਜਿਹੜੀ ਆ, ਇਹ ਅਸੈਂਬਲੀ ਦੀ ਸੀਟ, ਤਿੰਨੇ ਹੀ ਕੌਂਸਲਰ ਔਰ ਵਿਧਾਨ ਸਭਾ ਦੀ ਟੀਮ ਦੀ ਹੁਣ ਜ਼ਿੰਮੇਵਾਰੀ ਹੈ ਕਿ ਉਹ 27 ਦੇ ਵਿੱਚ ਇਹ ਵਿਧਾਨ ਸਭਾ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਵਿੱਚ ਪਾਣ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।